ਸੱਚੀ ਗੱਲ ਕਾਣਿਆਂ ਨੂੰ ਸਦਾ ਕੌੜੀ ਲੱਗਦੀ, ਸਾਡੇ ਕਹਿਣ ਤੇ ਕੀ ਪੀਐਮ ਦੇ ਗੋਲੀ ਵੱਜ ਗਈ। ਐਕਸ ਪ੍ਰੈਜ਼ੀਡੈਂਟ ਜੌਬ ਕਰਦਾ, ਸਾਬਕਾ ਐਮਐਲਏ ਭਾਲੇ ਉਹ ਸਾਬਕਾ ਐਮਐਲਏ ਭਾਲੇ ਲਾਲ ਬੱਤੀਆਂ। ਉਹ ਦੇਸ਼ ਕਿੱਥੋਂ ਕਰੂਗਾ ਤਰੱਕੀਆਂ, ਜਿੱਥੇ ਵੋਟਾਂ ਲੈਣ ਦਾਰੂ ਦੀਆਂ ਪੇਟੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੂਟਾ ਨਿਊਜ਼ 26 ਦੇਖਣਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਜੱਥਾ ਜਾ ਰਿਹਾ ਦਿੱਲੀ ਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡਾ ਅੰਦੋਲਨ ਹੈ, ਤਕਰੀਬਨ 70 ਦਿਨ ਦੇ ਲਗਭਗ ਜਾ ਰਿਹਾ। ਸਰਕਾਰ ਹੈ ਜਿਹੜੀ ਮੋਦੀ, ਇਹ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਹੈ। ਸਾਡੇ ਨੇਤਾਵਾਂ ਨੂੰ ਬੁਲਾ ਲੈਂਦੀ ਆ, ਫਿਰ ਉਹਨਾਂ ਨੂੰ ਵਾਪਸ ਭੇਜ ਦਿੰਦੀ ਆ। ਵੀ ਸਾਡੀ ਤਾਂ ਇੱਕੋ ਹੀ ਗੱਲ ਹੈ, ਸਾਰੇ ਲੋਕਾਂ ਦੀ ਆਵਾਜ਼, ਕਿਸਾਨਾਂ ਦੀ ਆਵਾਜ਼, ਵੀ ਮਤਲਬ ਯੈਸ ਜਾਂ ਨੋ, ਇਹ ਬਿੱਲ ਰੱਦ ਹੋਣੇ ਚਾਹੀਦੇ ਨੇ। ਜਿੰਨਾ ਚਿਰ ਬਿੱਲ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਧਰਨੇ ਮੁਜ਼ਾਹਰੇ ਜਾਰੀ ਰੱਖਾਂਗੇ ਔਰ ਅੰਦੋਲਨ ਦੇ ਵਿੱਚ ਗਿਣਤੀ ਵੱਧਦੀ ਜਾਊ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ, ਸੰਗਤ ਬੜੀ ਭਾਰੀ ਉਤਸ਼ਾਹ ਨਾਲ ਟਰੈਕਟਰ, ਟਰਾਲੀਆਂ, ਕਾਰਾਂ, ਗੱਡੀਆਂ, ਟਰੱਕਾਂ 'ਚ ਜਾ ਰਹੀ ਆ। ਲੱਖਾਂ ਦੀ ਤਾਦਾਦ 'ਚ ਲੋਕ ਹੋਰ ਪਹੁੰਚ ਜਾਣੇ ਨੇ। ਮੋਦੀ ਸਰਕਾਰ ਨੂੰ ਸੰਭਾਲਣੇ ਬਹੁਤ ਔਖੇ ਹੋ ਜਾਣੇ ਨੇ। ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਤੂੰ ਇਹ ਸਾਰੇ ਬਿੱਲ ਸਾਡੇ ਰੱਦ ਕਰ ਦੇ। ਪਹਿਲਾ ਬਿੱਲ ਤਾਂ ਹੈਗਾ ਸਾਡਾ ਤਿੰਨ ਖੇਤੀ ਕਾਨੂੰਨ, ਦੂਜਾ ਹੈਗਾ ਜਿਹੜਾ 1 ਕਰੋੜ ਰੁਪਈਆ ਜੁਰਮਾਨਾ ਲਾਇਆ, 5 ਸਾਲ ਦੀ ਜੇਲ੍ਹ, ਤੀਜਾ 20-20 ਬਿਜਲੀ ਬਿੱਲ, ਚੌਥਾ ਜਿਹੜਾ ਪਾਣੀ ਦਾ ਬਿੱਲ ਬਣਾਇਆ, ਕਿਸਾਨਾਂ ਦੇ ਉੱਤੇ ਟੈਕਸ ਲਾਉਣ ਲੱਗੇ ਆ, ਪੰਜਵਾਂ ਜਿਹੜੇ ਕਿਸਾਨਾਂ ਦੇ ਉੱਤੇ ਕੇਸ ਬਣੇ ਨੇ ਉਹ ਰੱਦ ਕਰਕੇ ਸਾਨੂੰ ਮਤਲਬ ਸਾਰੇ ਸਾਡੇ ਕੰਮ ਵਾਪਸ ਕਰਕੇ ਓਨਾ ਚਿਰ ਅਸੀਂ ਧਰਨੇ ਨਹੀਂ ਚੱਕਾਂਗੇ। ਅਗਲਾ ਪ੍ਰੋਗਰਾਮ ਜੋ ਸਾਡੇ ਨੇਤਾ, ਜੋ ਸਾਡੀਆਂ ਜਥੇਬੰਦੀਆਂ ਆਲ ਇੰਡੀਆ ਦੀਆਂ ਪ੍ਰੋਗਰਾਮ ਦੇਣਗੀਆਂ, ਉਹ ਪ੍ਰੋਗਰਾਮਾਂ ਨੂੰ ਅਸੀਂ ਸਿਰੇ ਚੜਾਵਾਂਗੇ।
ਇੰਨੇ ਹੀ ਇੱਕਣੇ ਜਥੇ ਬਣਾ ਬਣਾ ਕੇ ਇੱਥੇ ਅਸੀਂ ਤੋਰਦੇ ਰਹਾਂਗੇ। ਅੱਜ ਸਾਡਾ ਜਥਾ ਸਰਦਾਰ ਗਲਵੱਡੀ, ਜੱਸਾ ਸਿੰਘ ਗਲਵੱਡੀ ਦੀ ਅਗਵਾਈ ਵਿੱਚ ਇੱਥੋਂ ਧਾਨੇ ਤੋਂ ਖੰਨਾ ਸਟੇਸ਼ਨ ਤੋਂ ਚੱਲਿਆ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਜੱਸਾ ਸਿੰਘ ਜੀ ਗਲਵੱਡੀ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਮੁੱਚੀ ਭਾਰਤ ਵਾਸੀ ਜਿਹੜੇ ਨੇ, ਉਹ ਆਪਣੇ ਘਰਾਂ ਵਿੱਚ ਬਹਿਣ ਦਾ ਹੁਣ ਟਾਈਮ ਨਹੀਂ। ਕਿਉਂ ਇਹ ਲੜਾਈ ਜਿਹੜੀ ਆ, ਬਹੁਤ ਲੰਬੀ ਲੜਾਈ, ਸਰਕਾਰ ਨਾਲ ਲੜਾਈ ਆ। ਸਰਕਾਰ ਵੀ ਉਹ ਹੈ ਕਿ ਜਿਹੜੀ ਬਿਲਕੁਲ ਬੇਜਿੱਦ ਸਰਕਾਰ ਹੈ। ਸਰਕਾਰ ਇਹ ਭੁੱਲ ਗਈ ਵੀ ਸਾਨੂੰ ਜਿਹੜੇ ਲੋਕਾਂ ਨੇ ਚੁਣ ਕੇ ਭੇਜਿਆ, ਨੁਮਾਇੰਦੇ ਬਣਾ ਕੇ ਭੇਜਿਆ, ਸਾਨੂੰ ਐਡੀ ਵੱਡੀ ਪਾਵਰ ਦੇ ਕੇ ਇਸ ਪਦਵੀ ਤੱਕ ਪਹੁੰਚਾਇਆ, ਸਰਕਾਰ ਨੇ ਉਹਨਾਂ ਲੋਕਾਂ ਦੇ ਨਾਲ ਇਹ ਲੜਾਈ ਵਿੱਢ ਲਈ ਆ। ਇਸ ਵੇਲੇ ਉਹਨਾਂ ਦਾ ਬਿਲਕੁਲ ਇਹ ਚੀਜ਼ ਭੁੱਲ ਚੁੱਕੇ ਨੇ ਵੀ ਜਿਨ੍ਹਾਂ ਲੋਕਾਂ ਤੇ ਅਸੀਂ ਰਾਜ ਕਰ ਰਹੇ ਹਾਂ, ਇਹਨਾਂ ਲੋਕਾਂ ਨੇ ਸਾਨੂੰ ਰਾਜ ਦਿੱਤਾ। ਜੇ ਅਸੀਂ ਲੋਕ, ਪਬਲਿਕ ਰਾਜ ਦੇਣਾ ਜਾਣਦੀ ਹੈ ਤੇ ਰਾਜ ਖੋਹਣਾ ਵੀ ਜਾਣਦੀ ਆ। ਇਸ ਵੇਲੇ ਉਹ ਟਾਈਮ ਆ ਗਿਆ ਕਿ ਜਿਸ ਤਰ੍ਹਾਂ ਪੁਰਾਤਨ ਇਤਿਹਾਸ ਜਿਹੜਾ, ਉਹ ਮੇਰਾ ਖਿਆਲ ਜਾਂ ਤਾਂ ਇਹਨਾਂ ਲੋਕਾਂ ਨੇ ਪੜ੍ਹਿਆ ਹੀ ਨਹੀਂ। ਇਹ ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਪੰਜਾਬ, ਅੱਜ ਇਨਕਲਾਬ ਇੱਥੋਂ ਉੱਠਿਆ।
ਇਹ ਜਿਹੜਾ ਇਨਕਲਾਬ ਉੱਠਿਆ ਪੰਜਾਬ ਦੇ ਵਿੱਚੋਂ, ਹਰਿਆਣੇ ਵਿੱਚੋਂ ਹੁੰਦਾ ਹੋਇਆ ਅੱਜ ਵਰਲਡ ਦੇ ਵਿੱਚ ਛਾ ਗਿਆ। ਇਹ ਜਿਹੜਾ ਅੱਜ ਕਿਸਾਨੀ ਮੁੱਦਾ ਨਹੀਂ ਰਿਹਾ, ਇਹ ਸਭ ਤੋਂ ਵੱਡਾ ਮੁੱਦਾ ਜਿਹੜਾ, ਇਹ ਜਨਸੰਘ ਮੁੱਦਾ ਜਿਹੜਾ, ਇਹ ਇੱਕ ਮਨੁੱਖਤਾ ਦਾ ਮੁੱਦਾ ਬਣ ਚੁੱਕਾ। ਅੱਜ ਹਰੇਕ ਮਨੁੱਖ, ਦੁਕਾਨਦਾਰ, ਛੋਟਾ ਜਿਹੜਾ ਵਪਾਰੀ ਆ, ਅੱਜ ਆੜ੍ਹਤੀਆ, ਅੱਜ ਮਜ਼ਦੂਰ, ਅੱਜ ਪੱਲੇਦਾਰ ਜਿਹੜਾ ਉਹ ਆਪ ਮੁਹਾਰੇ ਉੱਠ ਕੇ ਜਿਹੜੇ ਨੇ ਉਹ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈਣ ਵਾਸਤੇ ਲਾਮਬੰਦ ਹੋ ਗਏ ਨੇ। ਇਹਦੇ ਵਿੱਚ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਸੀਂ ਜਿਹੜੇ ਲੋਕਾਂ ਤੇ ਰਾਜ ਕਰਨਾ, ਜਦ ਉਹ ਲੋਕ ਹੀ ਸਾਡੇ ਨਾਲ ਨਹੀਂ, ਰੱਬ ਕਰੇ ਨਾ ਕਰੇ ਅੱਜ ਵੋਟਾਂ ਪੈ ਜਾਣ, ਅੱਜ 98% ਲੋਕ ਸਰਕਾਰ ਦੇ ਖਿਲਾਫ ਨੇ, 2% ਲੋਕਾਂ ਤੇ ਰਾਜ ਕਰੂਗੀ ਸਰਕਾਰ। 98% ਲੋਕਾਂ ਦੀ ਆਵਾਜ਼ ਸਰਕਾਰ ਦੇ ਖਿਲਾਫ ਹੈ। ਜੇ ਅੱਜ VOTING ਹੋ ਜਾਵੇ, ਵੋਟ ਦਾ ਹੀ ਰਾਜ ਹੈ ਨਾ, ਤੇ ਉਹ ਲੋਕ ਇਹ ਭੁੱਲ ਗਏ ਵੀ ਜਿਨ੍ਹਾਂ ਲੋਕਾਂ ਕੋਲ ਮੁੜ ਕੇ ਸਾਡੀ ਕਚਹਿਰੀ 'ਚ ਉਹਨਾਂ ਨੇ ਆਉਣਾ, ਜਦ ਉਹਨਾਂ ਨੇ ਸਾਡੀ ਕਚਹਿਰੀ ਵਿੱਚ ਆਉਣਾ, ਅੱਜ ਆਉਣ ਨਹੀਂ ਜੋਗੇ। ਪੰਜਾਬ ਵਿੱਚ ਦੇਖ ਲਓ, ਕੋਈ ਵੀ ਬੀਜੇਪੀ ਦਾ ਲੀਡਰ ਲੋਕ ਦਲ ਲੋਕ ਕਚਹਿਰੀ 'ਚ ਨਹੀਂ ਆ ਰਿਹਾ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿਸਾਨ ਲੀਡਰਾਂ ਨੂੰ ਵੀ ਜਿਸ ਤਰ੍ਹਾਂ ਹੁਣ ਏਕਤਾ ਦਾ ਸਬੂਤ ਦਿਖਾ ਰਹੇ ਹੋ, ਇਸੇ ਤਰ੍ਹਾਂ ਹੀ ਏਕਤਾ ਜਿਹੜੀ ਉਹਨੂੰ ਬਰਕਰਾਰ ਰੱਖਿਓ, ਕਿਉਂਕਿ ਪਬਲਿਕ ਥੱਲੇ, ਪਬਲਿਕ ਦਾ ਸਭ ਤੋਂ ਵੱਡਾ ਜਿਹੜਾ ਪਾਵਰ ਪਬਲਿਕ ਹੈ, ਪਬਲਿਕ ਤੁਹਾਡੇ ਨਾਲ ਖੜੀ ਆ। ਏਕਤਾ ਦਾ ਸਬੂਤ ਦਿੰਦੇ ਰਹੋ, ਫਤਿਹ ਤੁਹਾਡੇ ਪੈਰ ਜਿਹੜੀ ਉਹ ਚੁੰਮਦੀ ਰਹੂਗੀ। ਆਪਾਂ ਫਤਿਹ ਜਿਹੜੀ ਆ ਉਹ ਨਸੀਬ ਕਰਕੇ ਹੀ ਮੁੜਾਂਗੇ। ਹਰ ਕੱਲ੍ਹ ਵੀ 6 ਟਰਾਲੀਆਂ ਇੱਧਰੋਂ ਸਾਡੇ ਇਲਾਕੇ ਚੋਂ ਗਈਆਂ। ਹਰ ਰੋਜ਼ ਟਰਾਲੀਆਂ, ਟਰੈਕਟਰ, ਗੱਡੀਆਂ, ਲੋਕ ਆਪੋ ਧਾਪੀ, ਬਜ਼ੁਰਗ, ਮਾਤਾਵਾਂ, ਛੋਟੇ ਛੋਟੇ ਬੱਚੇ, ਉਹ ਸਾਰੇ ਜਿਹੜੇ ਨੇ ਉਹ ਸੰਘਰਸ਼ ਦੇ ਵਿੱਚ ਇਹਦੇ 'ਚ ਹਿੱਸਾ ਲੈਣ ਵਾਸਤੇ ਆਪ ਤੋਂ ਆਪ ਮੁਹਾਰੇ ਜਿਹੜੇ ਨੇ ਉਹ ਟੁਰ ਪਏ ਨੇ। ਇਹ ਸੰਘਰਸ਼ ਜਿਹੜਾ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਰਕਾਰ ਗੋਡੇ ਟੇਕੂਗੀ ਔਰ ਟੇਕਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਮੁਰਦਾਬਾਦ, ਸਰਕਾਰ, ਮੋਦੀ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।